ਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਡਾਇਰੈਕਸ਼ਨਸ ਤੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਜਿਹੜਾ ਹੈ ਉਹ ਲਾਂਚ ਕੀਤਾ ਗਿਆ ਹੈ, ਜਿਹਦਾ ਮਕਸਦ ਪੂਰੀ ਤਰ੍ਹਾਂ ਆਰਗੇਨਾਈਜ਼ਡ crime ਨੂੰ ਖਤਮ ਕਰਨਾ ਤੇ ਜਿਹੜੇ ਵੀ ਬਾਹਰ ਬੈਠੇ ਵਾਂਟਡ ਕ੍ਰਿਮੀਨਲਸ ਨੇ, ਉਹਨਾਂ ਦੇ ਐਸੋਸੀਏਟਸ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਹੈ। ਉਹਦੇ ਤਹਿਤ ਹੀ ਮੋਗਾ ਪੁਲਿਸ ਦੀ ਸੀਆਈਏ ਸਟਾਫ ਨੂੰ ਅੱਜ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਤਹਿਤ ਮੋਗਾ ਪੁਲਿਸ ਦੀ ਸੀਆਈਏ ਸਟਾਫ ਵੱਲੋਂ ਤਿੰਨ ਜਿਹਦੇ ਕੋਲੋਂ ਟੋਟਲ ਪੰਜ ਵੈਪਨ ਰਿਕਵਰ ਹੋਏ ਨੇ। ਆ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੀ ਸੁਪਰਵਿਜ਼ਨ ਹੇਠ ਸੀਆਈਏ ਇੰਚਾਰਜ ਮੋਗਾ ਵੱਲੋਂ ਕੰਪਲੀਟ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਚਾਰ ਦੇਸੀ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ, ਪੰਦਰਾਂ ਲਾਈਵ ਰਾਉਂਡਸ ਬੱਤੀ ਬੋਰ ਦੇ, ਇੱਕ ਦੇਸੀ ਪਿਸਟਲ ਤੀਹ ਬੋਰ ਦਾ ਵਿਦ ਮੈਗਜ਼ੀਨ ਤੇ ਤਿੰਨ ਲਾਈਵ ਰਾਉਂਡ ਤੀਹ ਬੋਰ ਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਹੈ। ਤਿੰਨ ਜਿਹੜੇ ਦੋਸ਼ੀ ਫੜੇ ਗਏ ਹੈ, ਉਹਨਾਂ ਦੇ ਵਿੱਚ ਗੁਰਵਿੰਦਰ ਸਿੰਘ, ਜਿਹਦੀ ਏਜ ਕਰੀਬ ਤੀਹ ਸਾਲ ਹੈਗੀ, ਉਹ ਤੇ ਇੱਕ ਪਹਿਲਾਂ ਐਫ ਆਈ ਆਰ ਦਰਜ ਹੈ ਐਨਡੀਪੀਐਸ ਐਕਟ ਦੀ। ਇੱਕ ਏਕਜੋਤ ਸਿੰਘ ਹੈ, ਉਹਦੀ ਉਮਰ ਕਰੀਬ ਬਾਈ ਸਾਲ ਹੈ, ਉਹ ਤੇ ਇੱਕ ਪਹਿਲਾਂ ਐਫ ਆਈ ਆਰ ਦਰਜ ਹੈ ਅਟੈਂਪਟ ਟੂ ਮਰਡਰ ਦੀ ਦਿਆਲਪੁਰਾ ਥਾਣਾ, ਡਿਸਟ੍ਰਿਕਟ ਬਠਿੰਡਾ ਦੀ। ਤੇ ਇੱਕ ਜਸਪ੍ਰੀਤ ਸਿੰਘ ਹੈ, ਉਹਦੀ ਉਮਰ ਕਰੀਬ ਬੱਤੀ ਸਾਲ ਹੈ, ਉਹ ਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਹੈ ਨਹੀਂ। ਇਹ ਤਿੰਨੇ ਹੀ ਦੋਸ਼ੀ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਸਾਹਮਣੇ ਆਇਆ ਕਿ ਇਹ ਵੈਪਨ ਜਿਹੜੇ ਨੇ ਐਮਪੀ ਤੋਂ ਲੈ ਕੇ ਆਏ ਗਏ ਨੇ। ਬਾਕੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸਾਡੀ ਚੱਲ ਰਹੀ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ, ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਏਗੀ। ਤਿੰਨ ਦੋਸ਼ੀ ਜਿਹੜੇ ਬਾਈ ਨੇਮ ਨੇ ਉਹ ਅਰੈਸਟ ਹੋ ਗਏ ਨੇ। ਇਹਨਾਂ ਦੀ ਪੁੱਛਗਿੱਛ ਹਜੇ ਚੱਲ ਰਹੀ ਹੈ ਤੇ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਵੀ ਨਾਮਜ਼ਦ ਕਰਕੇ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਆ ਸਾਰਾ ਆਪਰੇਸ਼ਨ ਇੱਕ ਪਹਿਲਾਂ ਸਮਾਲਸਰ ਥਾਣੇ ਦੇ ਵਿੱਚ ਐਸੀ ਆਪਰੇਸ਼ਨ ਪ੍ਰਹਾਰ ਦੇ ਤਹਿਤ ਇੱਕ ਅਕਿਊਜ਼ ਫੜਿਆ ਗਿਆ ਸੀ। ਉਹਦੀ ਪੁੱਛਗਿੱਛ ਦੇ ਵਿੱਚ ਜਿਹੜੇ ਇਨਪੁਟ ਸਾਨੂੰ ਮਿਲੇ ਸੀ, ਉਹਨੂੰ ਫਰਦਰ ਡਿਵੈਲਪ ਕਰਦਿਆਂ ਸਾਡੀ ਸੀਆਈਏ ਟੀਮ ਨੇ ਇਹ ਸਾਰਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਤੇ ਇਹ ਤਿੰਨੇ ਦੋਸ਼ੀ ਵਿਦ ਵੈਪਨਸ ਜਿਹੜੇ ਨੇ ਉਹ ਫੜੇ ਗਏ।
ਕਿਹੜੇ ਗੈਂਗ ਨਾਲ ਸੰਬੰਧ ਰੱਖਦੇ ਸਰ ਇਹ?
ਹੁਣ ਤੱਕ ਦੀ ਤਫਤੀਸ਼ 'ਚ ਆਹ ਗੱਲ ਸਾਹਮਣੇ ਆਈ ਕਿ ਇਹ ਬੰਬੀਹਾ ਗੈਂਗ ਨਾਲ ਤਾਲੁਕ ਰੱਖਦੇ ਨੇ। ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ।
ਸਰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ ਜਾਂ ਕਿਸੇ ਨੂੰ ਅਸਲਾ ਸਪਲਾਈ ਕਰਨਾ ਸੀ?
ਇਹਨਾਂ ਨੇ ਵੈਪਨ ਕਿਸੇ ਬੰਦੇ ਤੋਂ ਪਰਚੇਜ਼ ਕੀਤੇ ਸੀ, ਜਿਹੜਾ ਬੰਦਾ ਐਮਪੀ ਤੋਂ ਲੈ ਕੇ ਆਇਆ ਸੀ, ਤੇ ਹੁਣ ਇਹਨਾਂ ਨੇ ਕੋਈ ਵਾਰਦਾਤ ਨੂੰ ਹੀ ਅੰਜਾਮ ਦੇਣਾ ਸੀ। ਉਹ ਵਾਰਦਾਤ ਬਾਰੇ ਜਿਹੜੀ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਹੋ ਜਾਊਗਾ ਤੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੇ ਫੈਕਟਸ ਹੋਰ ਸਾਹਮਣੇ ਨਿਕਲ ਕੇ ਆਣਗੇ, ਉਹ ਵੀ ਅਸੀਂ ਤੁਹਾਡੇ ਨਾਲ ਡਿਟੇਲ 'ਚ ਸਾਂਝੇ ਕਰ ਦੇਵਾਂਗੇ।
ਜਿਨ੍ਹਾਂ ਨੇ ਸਪਲਾਈ ਕੀਤਾ ਸੀ ਵੈਪਨ, ਉਹਨਾਂ ਨੂੰ ਨੋਮੀਨੇਟ ਕੀਤਾ ਜਾਂ ਉਹ ਆਇਡੈਂਟੀਫਾਈ ਹੋਇਆ ਸਰ?
ਉਹ ਆਇਡੈਂਟੀਫਾਈ ਹੋ ਗਿਆ ਜੀ। ਉਹ ਬੰਦਾ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਉਹ ਐਸੀ ਆਪਰੇਸ਼ਨ ਪ੍ਰਹਾਰ ਦੇ ਤਹਿਤ ਹੀ ਫੜਿਆ ਗਿਆ ਹੈ। ਤੇ ਹਾਂਜੀ ਹਾਂਜੀ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਨੇ, ਉਹਨਾਂ ਦੀ ਵੀ ਪਛਾਣ ਹੋ ਗਈ ਹੈ।
ਇਹ ਸਮਾਲਸਰ ਵਾਲੇ
ਉਹਨਾਂ ਦੇ ਖਿਲਾਫ ਵੀ ਜਲਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਇਹ ਦਾਣਾ ਮੰਡੀ ਦੇ ਵਿੱਚ ਹੈਗੇ ਸੀ ਅਜੀਤਵਾਲ, ਤੇ ਉੱਥੇ ਇਹ ਆਪਣੇ ਜਿਹੜੇ ਫਰਦਰ ਇੰਸਟਰਕਸ਼ਨਸ ਦੀ ਵੇਟ ਕਰੀ ਜਾਂਦੇ ਸੀ। ਉੱਥੋਂ ਹੀ ਇਹਨਾਂ ਨੇ ਕੋਈ ਅੱਗੇ ਵਾਰਦਾਤ ਨੂੰ ਅੰਜਾਮ ਦੇਣ ਲਈ ਜਾਣਾ ਸੀ। ਉੱਥੇ ਮੌਕੇ ਤੇ ਹੀ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਪਹਿਲੇ ਦਿਨ ਦੀ ਜਿਹੜੀ ਮੈਂ ਤੁਹਾਨੂੰ ਦੱਸੀ ਸੀ, ਟੋਟਲ ਅਠਵੰਜਾ ਦੋਸ਼ੀ ਡੇ ਵਨ ਅਰੈਸਟ ਹੋਏ ਸੀ। ਕੱਲ ਜਿਹੜਾ ਦੂਜਾ ਦਿਨ ਸੀ, ਉਹਦੇ ਵਿੱਚ ਟੋਟਲ ਅਠਾਹਠ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਵਿੱਚ ਸਤਾਈ ਦੋਸ਼ੀ ਐਨਡੀਪੀਐਸ ਐਕਟ ਦੇ ਤਹਿਤ, ਬਾਰਾਂ ਦੋਸ਼ੀ ਪੁਰਾਣੇ ਕੇਸਾਂ 'ਚ ਜਿਹੜੇ ਵਾਂਟਡ ਸੀ ਉਹ ਗ੍ਰਿਫਤਾਰ ਹੋਏ ਹੈ, ਚਾਰ ਪੀਓ ਜਿਹੜੇ ਨੇ ਉਹ ਅਰੈਸਟ ਹੋਏ ਨੇ, ਚੌਦਾਂ ਆਰਮਜ਼ ਐਕਟ ਦੇ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਹੋਏ ਨੇ। ਇਸ ਤੋਂ ਇਲਾਵਾ ਗਿਆਰਾਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਲਿਆ ਹੈ, ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ 'ਚ ਅਰੈਸਟ ਕੀਤਾ ਹੈ।
ਸਰ, ਜਿਹੜੇ ਪੁਰਾਣੇ ਕੇਸਾਂ 'ਚ ਸੀ ਉਹ ਪੀਓ ਸੀ ਜਾਂ ਫਿਰ ਉਹਨਾਂ ਨੂੰ ਦੁਬਾਰਾ ਤੋਂ?
ਨਹੀਂ, ਚਾਰ ਪੀਓ ਸੀ, ਉਸ ਤੋਂ ਇਲਾਵਾ ਜਿਹੜੇ ਬਾਰਾਂ ਹੈਗੇ ਉਹ ਸਾਡੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਮੈਂ ਮੋਗਾ ਪੁਲਿਸ ਵੱਲੋਂ ਆਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿੱਥੇ ਵੀ ਕੋਈ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਧਿਆਨ 'ਚ ਆਉਂਦੀ ਹੈ, ਕੋਈ ਵੀ ਬੰਦੇ ਸ਼ੱਕੀ ਜੇ ਤੁਹਾਨੂੰ ਲੱਗਦੇ ਨੇ, ਇਮੀਡੀਏਟਲੀ ਤੁਸੀਂ ਮੋਗਾ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈ ਉਹਨੂੰ ਇਤਲਾਹ ਦੇ ਸਕਦੇ ਹੋ, ਕਿਸੇ ਵੀ ਸਾਡੇ ਮੋਗਾ ਪੁਲਿਸ ਦੇ ਆਫੀਸਰ ਨੂੰ ਇਨਫੋਰਮ ਕਰ ਸਕਦੇ ਹੋ, ਤਾਂ ਕਿ ਜਿਹੜੇ ਵੀ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਸਕੀਏ ਤੇ ਲੋਕਾਂ ਨੂੰ ਇੱਕ ਜਿਹੜੀ ਸਿਕਿਉਰਿਟੀ ਹੈ ਤੇ ਲਾਅ ਐਂਡ ਆਰਡਰ ਹੈ ਉਹਨੂੰ ਇਨਸ਼ੋਰ ਕਰਕੇ ਰੱਖੀਏ।